ਤਰਨਤਾਰਨ ਦੇ ਪਿੰਡ ਸੁਰਮ ਸਿੰਘ ਦੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤੇ ਜਾਣ ਦੀ ਖਬਰ ਸਾਹਮਣੇ ਆਈ ਹੈ ਦੱਸਿਆ ਕਿ ਮ੍ਰਿਤਕ ਦੀ ਪਛਾਣ ਰਾਨਾ ਸਿੰਘ ਪੁੱਤਰ ਬਿੱਲਾ ਸਿੰਘ ਵਜੋਂ ਉਮਰ ਕਰੀਬ 22 ਸਾਲਾ ਦੱਸੀ ਜਾ ਰਹੀ ਹੈ ਮ੍ਰਿਤਕ ਦੀ ਡੈੱਡ ਬੋਡੀ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਕੇ ਪਰਿਵਾਰ ਦੇ ਬਿਆਨ ਜੁਰੇ ਨੇ ਦਰਜ ਕਰੇ ਸਰ ਇਹ ਆਪਸ ਦੇ ਵਿੱਚ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਤਨਾ ਜਾਣਦੇ-ਜੁਹੰਦੇ ਰਹਿੰਦੇ ਆ ਬਾਹਰ ਅੰਦਰ ਕਦੇ ਕਿਸੇ ਨੇ ਕਿਤੇ ਇਦਾਂ ਹੀ ਅਚਾਨਕ ਅੱਜ ਵੀ ਇਦਾਂ ਹੀ ਗਏ ਨੇ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਇੰਨੇ ਲੜਾਈ ਹੋ ਗਈ ਹੈ ਲੜਾਈ ਦੇ ਵਿੱਚ ਇੱਦਾਂ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਤੇ ਭਰਾ ਨੂੰ ਤਾਂ ਮਤਲਬ ਸਮਝ ਨਹੀਂ ਲੱਗਦੀ ਐ ਕਰੋਮ ਬਾਸਦ ਨਿਕਲ ਕੇ ਇੱਦਾਂ ਨੂੰ ਆਏ ਫਿਰ ਆਪਾਂ ਦੇਖ ਕੇ ਆ ਗਏ ਤੇ ਭਰਾ ਦੀ ਤੇ ਡਾਤੀ ਹੋਈ ਪਈ ਗੋਲੀਆਂ ਕਿੰਨਾ ਮਾਰੀਆਂ ਪਤਾ ਲੱਗਾ ਤੇ ਗੋਲੀਆਂ ਦੇ ਭਾਈ ਹੁਣ ਇਹ ਜਿਹੜੇ ਵੀਰ ਨਾਲ ਗਏ ਇਹਨਾਂ ਨੂੰ ਤਾਂ ਪੱਕਾ ਪਤਾ ਹੋਊਗਾ ਕਿਉਂਕਿ ਘਰੋਂ ਤੇ ਆਇਆ ਉਹਨਾਂ ਦੇ ਨਾਲ ਉਹਨਾਂ ਨੂੰ ਤਾਂ ਪੱਕਾ ਹੀ ਪਤਾ ਹੋਊਗਾ ਕਿਉਂਕਿ ਆਨੂੰ ਤਾਂ ਹੁਣ ਐਂ ਦਾ ਘਰੇ ਰਹਿਨੇ ਆਂ ਇਦਾਂ ਦੇ ਕੰਮਾਂ ਤੇ ਜਾਂਦੇ ਨਹੀਂ ਆਪਾਂ ਕੰਮ ਕਰਦੇ ਆ ਆਪਣਾ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਉਹਨਾਂ ਦੇ ਨਾਲ ਰਹਿੰਦਾ ਐ ਕਿਹੜਾ ਕਿਹੜਾ ਨਾਮ ਇਹਨੂੰ ਲਾ ਕੇ ਗਿਆ ਕਿੱਥੇ ਲੱਗ ਗਿਆ ਸੀ ਇਹ ਤੇ ਵੀਰ ਜੀ ਸਾਜਨ ਹੋਣੀ ਵੀਰ ਆ ਹੋਰ ਵੀ ਦੋ ਚਾਰ ਜਾਨੇ ਨੇ ਇਕੱਠੇ ਰਹਿੰਦੇ ਨੇ ਤੇ ਇਹ ਜਾਂਦੇ ਰਹਿੰਦੇ ਨੇ ਇਹ ਨਹੀਂ ਕਿ ਅੱਜ ਗਏ ਆ ਜਾਂਦੇ ਰਹਿੰਦੇ ਨੇ ਯਾਰੀ ਦੋਸਤੀ ਇਹਨਾਂ ਦੀ ਇਹ ਜਾਂਦੇ ਰਹਿੰਦੇ ਨੇ ਪਰ ਇਹ ਦਿੱਸੋ ਇਹ ਬਾਕੀ ਠੀਕ ਹੈ ਹਾਂਜੀ ਬਾਕੀ ਸਾਰੇ ਠੀਕ ਹੈ ਤੁਸੀਂ ਕੀ ਮੰਗ ਕਰਦੇ ਮੰਗ ਭਰਾ ਨੂੰ ਇਨਸਾਫ ਚਾਹੀਦਾ ਵਾ ਕਿੰਨੀ ਦੀ ਉਮਰ ਸੀ ਵੀਰ ਦੀ ਉਮਰ 21 ਸਾਲ ਜੇ ਇਹ ਤੇ ਜਕਵਾਰਾ ਨਹੀਂ ਜੀ ਕੁਵਾਰਾ ਜੀ ਅਜੇ ਛੋਟਾ ਭਰਾ ਬੱਚਾ ਜੇ ਕੰਮ ਕੀ ਕਰਦਾ ਸੀ ਕੰਮ ਵੀਰ ਦੀ ਪੇਂਟ ਦਾ ਕਰਦਾ ਜੇ ਮਜ਼ਦੂਰੀ ਕਰਦਾ ਵੀਰ ਆਪਾਂ ਵੀ ਸਾਰੇ ਮਜ਼ਦੂਰੀ ਕਰਦੇ ਆ ਆਪਾਂ ਕੋਈ ਨੌਕਰੀ ਨਹੀਂ ਕਰਦਾ ਸਰਕਾਰੀ ਕੋਈ ਵੀ ਹਾਂਜੀ ਮਾਰ ਵਿੱਚ ਮੇਰੇ ਪ੍ਰਾਨ ਨੂੰ ਮਾਰਤਾ ਗੋਲੀਆਂ ਮਾਰ ਗੋਲੀਆਂ ਤੇ ਨਾ ਮਾਰੀਆਂ ਝਗੜਾ ਆਇਆ ਅੱਛਾ ਹਾਂਜੀ ਕਿੰਨੀਆਂ ਗੋਲੀਆਂ ਵਜੀਆਂ ਮੁੰਡੇ ਦੀ ਉਹ ਰਫਲ ਦਾ ਟਾਇਰ ਵੱਜਦੇ ਤਿੰਨ ਛਾਤੀ 'ਚ ਅੱਛਾ ਕੋਈ ਕੋਈ ਰੰਜਿਸ਼ ਕੋਈ ਲੜਾਈ ਪੁਰਾਣੀ ਉਈ ਵਰਨੀ ਬਸ ਯਾਰੀ ਦੋਸਤੀ ਮੁੰਡੇ ਨਾਲ ਖੜਿਆ ਜੀ ਕਿਹੜਾ ਮੁੰਡਾ ਬੌਜਨੇ ਨਾਲ ਖੜਿਆ ਹੈ ਸਾਮ ਸਿੰਘ ਅੱਛਾ ਤੁਸੀਂ ਕੀ ਮੰਗ ਕਰਦੇ ਹੋ ਆਪਣੇ ਭਰਾ ਨੂੰ ਇਨਸਾਫ ਚਾਹੀਦਾ ਬਸ ਗੱਲ ਸਿੱਧੀ ਜੀ ਇਹਦੀ ਕਿੰਨੀ ਉਮਰ ਸੀ ਜੀ ਕਿਤਾਬੀ 80 ਲੱਗੀ ਅੱਛਾ ਇੱਕ ਹੀ ਕੰਮ ਕਰਦਾ ਸੀ ਢੇਡ ਦਾ ਅੱਛਾ ਢੇਡ ਦਾ ਕੰਮ ਕਰਦਾ ਸੀ ਹਾਂਜੀ ਇਹ ਆ ਜੀ ਪੰਡ ਬਾਕੀਪੁਰ ਕੀ ਕਰਨ ਗਿਆ ਸੀ ਬਾਕੀਪੁਰ ਪੜੀ ਮਾਰੇ ਬਸ ਕੰਮ ਦੇ ਗਿਆ ਕੰਮ ਤੇ ਗਿਆ ਮੈਨੂੰ ਬਾਤ ਮਗਰ ਇਹਨਾਂ ਕਹਾਂਗਾ ਕਿ ਤੇਰੇ ਭਰਾ ਦੇ ਸੱਟਾਂ ਲੱਗੀਆਂ ਛੇਤੀ ਆ ਜਾ ਕੀ ਵੇਖਿਆ ਤੁਸੀਂ ਆਉਂਦਾ ਨਾ ਮੇਰੇ ਭਰਾ ਦੀ ਲਾਸ਼ ਤੇ ਇਹ ਜਿਹੜਾ ਸੋਰਸਿੰਗ ਦੇ ਮੁੰਡੇ ਸੀਗੇ ਤੇ ਨਾਲ ਬਾਕੀਪੁਰ ਦੇ ਮੁੰਡੇ ਸੀਗੇ ਇਹਨਾਂ ਦਾ ਆਪਸ ਵਿੱਚ ਕੋਈ ਲੜਕੀ ਦਾ ਕੀ ਰੌਲਾ ਸੀਗਾ ਕੁਝ ਆਪਸ ਵਿੱਚ ਪਹਿਲੇ ਕਿਤੇ ਰਾਈ ਨਮ ਹੋ ਗਿਆ ਸੀ ਆ ਉਹ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਆਪਣੇ ਟਾਈਮ ਰੱਖਿਆ ਸੀ ਟਾਈਮ ਰੱਖਦੇ ਦੇ ਵਿੱਚ ਜਿਹੜਾ ਸੋਰਸਿੰਗ ਦਾ ਲੜਕਾ ਸੀ ਆ ਰਾਣਾ ਸੀ ਆ ਉਹਦੇ ਚੈਸ ਤੇ ਗੋੜੀ ਵੱਜੀ ਸੀਗੀ ਉਹਦੀ ਡੈਥ ਹੋਈ ਗਈ ਸਰ ਹੁਣ ਤੁਹਾਡੇ ਇਹਨੂੰ ਕੀ ਕਰਵੇ ਕੀਤੀ ਜੀ ਉਹਨਾਂ ਦੇ ਪછી ਇੱਕ ਤਾਂ ਰੇਡਸ ਪਾਰਟੀ ਸਾਡੇ ਸਾਰੇ ਪਾਸੇ ਗਈਆਂ ਗਿਆ ਵੀਡੀਓ ਕਲਿਪਸ ਤਰ੍ਹਾਂ ਦੇਖ ਰਹੇ ਆਪਾਂ ਸਾਰੇ ਤੇ ਮਤੇਜ ਦਾ ਜਿਹੜਾ ਬਿਆਨ ਅਸੀਂ ਲਿਖ ਰਹੇ ਹਾਂ ਬਿਆਨ ਲਿਖ ਕੇ ਪਛਾ ਦੇ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਪਾਰਟੀ ਗਈਆਂ ਉਹ ਜਿਹੜੇ ਜਿਹੜੇ ਬੰਦੇ ਸਾਨੂੰ ਲੱਗਦਾ ਵੀ ਇਹ ਬੰਦੇ ਸੀਗੇ ਇਨਵੋਲਵ ਸੀਗੇ ਉਹਨਾਂ ਨੂੰ ਉਹਨਾਂ ਨੂੰ ਅਸੀਂ ਰੈਸ਼ ਕਰ ਰਹੇ ਹਾਂ ਸਰ ਕੋਈ ਪਤਾ ਲੱਗਾ ਸੀਸੀਟੀਵੀ ਦੇ ਵਿੱਚ ਕਾਫੀ ਜਣਾ ਕੋਈ ਹੱਲਾ ਗੁੱਲਾ ਚਾਹਿਆ ਗੋਲੀਆਂ ਚੱਲ ਰਹੀਆਂ ਸੀ ਸੀਸੀਟੀਵੀ ਵਿੱਚ ਆ ਗਿਆ ਹਾਂ ਜੋ ਸੀਸੀਟੀਵੀ ਅਸੀਂ ਦਿੱਤੀ ਕਿ ਤੇ ਉਸੇ ਹਿਸਾਬ ਦੇ ਨਾਲ ਜਿਹੜੇ ਤੇ ਸਾਨੂੰ ਲੱਗਦਾ ਵੀ ਇਹ ਬੰਦੇ ਸੀਗੇ ਤੇ ਉਹਨਾਂ ਦੇ ਉੱਪਰ ਰੇਡ ਆਪ ਕਰਕੇ ਤੇ ਉਹਨਾਂ ਨੂੰ ਕੈ